ਪਰ ਜਿੰਨਾ ਮਰਜ਼ੀ ਸਹੁਰਾ ਪਰਿਵਾਰ ਮਾੜਾ ਹੋਵੇ, ਇੱਕ ਬੰਦਾ ਚੱਜ ਦਾ ਹੋਵੇ ਨਾ, ਤੇ ਜ਼ਿੰਦਗੀ ਵਧੀਆ ਕੱਟੀ ਜਾਂਦੀ ਹੈ। ਜੇ ਬੰਦਾ ਦੁੱਖ ਸੁੱਖ ਕਰਦਾ ਆ, ਤੁਹਾਡਾ ਦੁੱਖ ਸੁੱਖ ਸੁਣਦਾ ਆ, ਅਸੀਂ ਇਹ ਨਹੀਂ ਕਿ ਕਹਿੰਦੇ ਕੱਲੀ ਜਨਾਨੀ ਦੀ ਗੱਲ ਸੁਣੇ ਬੰਦਾ, ਫੈਮਿਲੀ ਦੀ ਵੀ ਸੁਣੋ। ਕਮ ਸੇ ਕਮ ਜਿਹੜੀ ਤੁਹਾਡੇ ਲੜ ਲੱਗ ਕੇ ਆਈ ਹੈ, ਉਹਦਾ ਦੁੱਖ ਸੁੱਖ ਤੇ ਸੁਣੋ। ਉਹਨੂੰ ਇਹ ਤਾਂ ਪੁੱਛੋ, ਤੈਨੂੰ ਕੋਈ ਦੁੱਖ ਤਕਲੀਫ ਤੇ ਨਹੀਂ? ਤੂੰ ਪੇਕਾ ਪਰਿਵਾਰ ਛੱਡ ਕੇ ਆਈ ਹੈ, ਤੂੰ ਸਾਡੇ ਘਰ ਆਈ ਹੈ, ਤੈਨੂੰ ਕੋਈ ਦੁੱਖ ਤਕਲੀਫ ਤੇ ਨਹੀਂ? ਤੈਨੂੰ ਕੋਈ ਪ੍ਰੋਬਲਮ ਤੇ ਨਹੀਂ ਹੈਗੀ? ਪਰ ਨਾ ਜੀ, ਇਦਾਂ ਦਾ ਤਾਂ ਕੁਝ ਹੈ ਹੀ ਨਹੀਂ ਸੀ।
ਉਹੀ ਸ਼ਰਾਬੀ ਬੰਦੇ ਦੀ ਦੁਨੀਆ ਨਾ ਇੱਕ ਬੋਤਲ ਦੇ ਵਿੱਚ ਹੀ ਕੈਦ ਹੁੰਦੀ ਹੈ।
ਬਸ।
ਉਹਨੂੰ ਕੁਝ ਨਹੀਂ ਦਿਖਦਾ, ਉਹਨੂੰ ਆਪਣਾ ਪਰਿਵਾਰ ਨਹੀਂ ਦਿਖਦਾ, ਉਹ ਸਭ ਕੁਝ ਧੁੰਦਲਾ ਹੈ ਉਹਦੇ ਅੱਗੇ। ਸਿਰਫ ਇੱਕ ਜਾਮ ਹੈਗਾ ਉਹਦੇ ਹੱਥ 'ਚ ਤਾਂ ਉਹ ਖੁਸ਼ ਹੈ।
ਮੈਂ ਕਹਿੰਦੀ ਆ ਕਿ ਤੁਹਾਨੂੰ ਦੱਸਿਆ, ਸਾਡੇ ਘਰ ਮੀਟ ਸ਼ਰਾਬ ਆਂਡਾ ਨਹੀਂ ਸੀ, ਕੁਛ ਨਹੀਂ ਸੀ ਹੈਗਾ ਹੁੰਦਾ। ਮਤਲਬ ਕਿ ਅਸੀਂ ਕਿਸੇ ਦੇ ਘਰ ਇਦਾਂ ਨਾ ਸ਼ਰਾਬ ਨਹੀਂ ਸੀ ਦੇਖੀ ਹੈਗੀ। ਜਦੋਂ ਮੰਨ ਲਓ ਚੌਂਕੇ ਚੜਾਉਂਦੇ, ਜਿੱਦਾਂ ਕਹਿੰਦੇ ਵੀ ਵਹੁਟੀ ਨੂੰ ਚੌਂਕੇ ਚੜਾਉਣਾ ਹਨਾ, ਕੰਮ ਕੰਮੇ ਲਾਇਆ, ਕੰਮੇ ਲਾਇਆ ਤੇ ਮੇਰੀ ਨਨਾਣਵਈਏ ਨੇ ਕੀਤਾ, ਮੀਟ ਬਣਾਇਆ ਉਹਨਾਂ ਨੇ, ਸ਼ਰਾਬਾਂ ਪੀਤੀਆਂ ਤੇ ਮੈਨੂੰ ਕਹਿੰਦੇ ਵੀ ਭਾਂਡੇ ਮਾਂਜਣੇ ਆ। ਹੁਣ ਮੈਂ ਕਦੀ ਸ਼ਰਾਬ ਵਾਲੇ ਭਾਂਡੇ ਨਹੀਂ ਮਾਂਜੇ। ਸਾਡੇ ਘਰ ਸ਼ਰਾਬ ਵੀ ਹੈ ਨਹੀਂ, ਨਾ ਮੈਂ ਮੀਟ ਵਾਲੇ ਕਦੇ ਮਾਂਜੇ। ਮੈਨੂੰ ਉਹਨਾਂ ਨੂੰ ਵੇਖ ਕੇ ਉਲਟੀਆਂ ਆਉਣ। ਤੇ ਮੇਰੇ ਘਰ ਵਾਲੇ ਨੇ ਮੇਰੇ ਮੂੰਹ ਤੋਂ ਉਦੋਂ ਥੱਪੜ ਮਾਰਿਆ ਕਿ ਤੈਨੂੰ ਮਾਂਜਣੇ ਪੈਣੇ ਤੇ ਤੈਨੂੰ ਪਾਣੀ ਵੀ ਦੇਣਾ ਪੈਣਾ ਤੇ ਤੈਨੂੰ ਪਤੀਲੇ 'ਚ ਪਾ ਕੇ ਵੀ ਦੇਣਾ ਪੈਣਾ, ਅੱਗੇ ਰੱਖਣਾ ਵੀ ਪੈਣਾ।